ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਹਰੀਨੌ। ਅੱਜ ਦੀ ਦੋਸਤੋ ਤੇ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਹਰੀਨੌ ਤੇ ਜ਼ਿਲ੍ਹਾ ਫਰੀਦਕੋਟ। ਤੇ ਅੱਜ ਆਪਾਂ ਦੋਸਤੋ ਤੁਹਾਨੂੰ ਸ਼ੌਂਕ ਦਾ, ਜੋ ਵੀਰ ਸ਼ੌਂਕ ਨਾਲ ਕੰਮ ਕਰਦੇ ਆ, ਉਹਨਾਂ ਵਿੱਚੋਂ ਅੱਜ ਆਪਾਂ ਇੱਕ ਸ਼ੌਂਕੀ ਭਰਾ ਨਾਲ ਮਿਲਾਉਣ ਜਾ ਰਹੇ ਹਾਂ, ਜੋ ਬਾਈ ਬਲੱਡ ਲਾਈਨ ਤੇ ਕੰਮ ਕਰ ਰਿਹਾ ਤੇ ਬਹੁਤ ਵਧੀਆ ਕੰਮ ਕਰ ਰਿਹਾ ਬਾਈ। ਤੇ ਸਾਰੀ ਗੱਲਬਾਤ ਕਰਾਂਗੇ ਆਪਾਂ ਬਾਈ ਨਾਲ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਦੋਸਤੋ। ਤੇ ਜਿਹੜੀ ਨਵੀਂ ਪਨੀਰੀ ਆ, ਜੋ ਨਵਾਂ ਕੰਮ ਕਰਨਾ ਚਾਹੁੰਦੀ ਆ, ਉਹਨਾਂ ਬਾਰੇ ਵੀ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ ਤੁਹਾਨੂੰ, ਜੋ ਤੁਹਾਡੇ ਨਵੇਂ ਭਰਾ ਕੰਮ ਕਰਨਾ ਚਾਹੁੰਦੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਬਾਈ ਹਰਮਨ ਸਿੰਘ ਹੈ ਜੀ।
ਹਰਮਨ ਸਿੰਘ।
ਹਾਂ, ਪਿੰਡ ਹਰੀਨੌ ਤੇ ਜ਼ਿਲ੍ਹਾ ਫਰੀਦਕੋਟ ਹੈ ਜੀ।
ਠੀਕ ਆ ਬਾਈ ਜੀ। ਤੇ ਆਪਣਾ ਮੋਬਾਈਲ ਨੰਬਰ ਬੋਲੋ ਬਾਈ ਪਹਿਲਾਂ।
99884 78987।
ਠੀਕ ਹੈ ਜੀ। ਠੀਕ, ਇੱਕ ਵਾਰੀ ਹੋਰ ਬੋਲੋ ਬਾਈ।
99884 78987।
ਠੀਕ ਹੈ ਜੀ। ਠੀਕ ਆ ਹਰਮਨ ਭਰਾ ਜੀ, ਤੇ ਆ ਤੇਰਾ ਆਪਾਂ ਬੱਕਰੀ ਪਾਲਕ ਦਾ ਕੰਮ ਕਰ ਰਹੇ ਆ ਆਪਾਂ।
ਹਾਂਜੀ ਹਾਂਜੀ।
ਤੇ ਕਿੰਨੇ ਸਮੇਂ ਤੋਂ ਕਰ ਰਹੇ ਆ ਆਪਾਂ?
ਬਾਈ ਮੈਨੂੰ 1.5 ਸਾਲ ਹੋਏ ਜੀ।
1.5 ਸਾਲ ਹੋ ਗਿਆ।
ਹਾਂਜੀ ਹਾਂਜੀ।
ਠੀਕ ਆ, ਤੇ ਆਪਣਾ ਸਪੈਸ਼ਲ ਕੰਮ ਬਲੱਡ ਲਾਈਨ ਤੇ ਬਾਈ ਜੀ?
ਬਲੱਡ ਲਾਈਨ ਤੇ ਹੈ ਜੀ, ਹਾਂ। ਜਿਵੇਂ ਮੰਨ ਲਓ ਬੱਕਰਾ ਹੈਗਾ ਆਪਣੇ ਕੋਲ, ਮੇਨ ਬਰੀਡਰ ਹੈ ਜਿਹੜਾ ਜੀ।
ਠੀਕ ਹੈ ਜੀ।
ਮੰਨ ਲਓ ਸਟਾਰਟਿੰਗ ਫਿਰ ਬਰੀਡਰ ਤੋਂ ਹੀ ਹੁੰਦੀ ਹੈ ਜੀ।
ਹੁੰਦੀ ਹੈ ਜੀ, ਨਸਲ ਤੋਂ ਹੀ ਪਛਾਣਿਆ ਜਾਂਦਾ ਜੀ ਕੰਮ।
ਹੈਂ? ਹਾਂਜੀ ਹਾਂਜੀ ਹਾਂਜੀ।
ਤੇ ਆ ਬਾਈ ਜੀ, ਕਿਹੜੇ ਰਵੇ ਚੋਂ ਆ ਜਾਂਦਾ ਜੀ ਆਪਣਾ ਬੱਕਰਾ?
ਇਹ ਬਾਈ ਡਾਕਟਰ ਮੁਸਤਾਕ ਵਾਲੀ ਲਾਈਨ ਚੋਂ ਆ ਜਾਂਦਾ ਜੀ ਇਹ।
ਠੀਕ ਹੈ ਬਾਈ ਜੀ।
ਹਾਂ, ਇਹ ਨਾ ਆਪਣੇ ਇਹਦਾ ਪਿਓ ਹੈ ਜਿਹੜਾ, ਉਹ ਤਿੰਨਾਂ ਮੇਲਿਆਂ ਦਾ ਚੈਂਪੀਅਨ ਆ ਬਾਈ।
ਹਾਂਜੀ, ਚੈਂਪੀਅਨ ਆ ਤਿੰਨਾਂ ਮੇਲਿਆਂ ਦਾ। ਠੀਕ ਆ।
ਤੇ ਉਹਦਾ ਬੱਚਾ ਹੀ ਇਹ।
ਤੇ ਕਿੰਨੀ ਹਾਈਟ ਆ ਜੀ?
ਇਹਦੀ ਹਾਈਟ ਵੀਰੇ 41 ਪਲੱਸ ਹੈ।
41 ਪਲੱਸ, ਠੀਕ ਆ। ਤੇ ਦੰਦਾਂ ਦੀ?
ਦੰਦਾਂ ਦੀ ਇਹ ਹੈਗਾ ਜੀ, ਦੋ ਦੰਦ ਹੋਇਆ ਤੇ ਹੁਣ ਇਹ ਤੀਜਾ ਦੰਦ ਹੁਣ ਕੱਢਣ ਲੱਗਿਆ ਜੀ ਇਹ।
ਠੀਕ, ਦੋ ਦੰਦ ਆ ਜੀ, ਹਨਾ? ਠੀਕ, ਜੀਜਾ ਚੱਕਾ ਹੀ ਆ।
ਚਾਰ ਹੋ ਜੂਗਾ ਜੀ।
ਚਾਰ ਹੋ ਜੂਗਾ, ਠੀਕ ਆ। ਤੇ ਬਾਈ ਜੀ, ਇਹ ਆਪਾਂ ਅੱਜ ਆਪਾਂ ਸ਼ੌਂਕ ਤੌਰ ਤੇ ਇੱਕ ਆਪਾਂ ਵੀਡੀਓ ਬਣਾ ਰਹੇ ਹਾਂ ਨਾ।
ਹਾਂਜੀ ਹਾਂਜੀ।
ਤੇ ਜੋ ਨਵੀਂ ਪਨੀਰੀ ਕੰਮ ਕਰਨਾ ਚਾਹੁੰਦੀ ਆ, ਉਹਨਾਂ ਨੂੰ ਕੀ ਸੁਨੇਹਾ ਜੀ ਆਪਣਾ?
ਵਧੀਆ ਵੀਰੇ, ਬਹੁਤ ਵਧੀਆ ਕਿੱਤਾ ਜੀ ਇਹ, ਜੇ ਆਪਾਂ ਚੰਗੀ ਬਲੱਡ ਲਾਈਨ ਤੇ ਕੰਮ
ਬਲੱਡ ਲਾਈਨ ਤੇ ਕੰਮ ਕਰਨਾ ਚਾਹੋ ਤਾਂ ਬਹੁਤ ਵਧੀਆ ਕਿੱਤਾ ਬਾਈ ਜਾਂਦਾ ਤੇ ਵਧੀਆ ਬਾਈ, ਘੱਟ ਫਾਇਦਿਆਂ ਵਿੱਚ ਵਧੀਆ ਕੰਮ ਚੱਲ ਸਕਦਾ ਨਾ।
ਘੱਟ ਪੈਸੇ 'ਚ, ਹਾਂ, ਵਧੀਆ, ਮੰਨ ਲਓ ਠੀਕ ਹੈ ਜੀ, ਆਪਦਾ ਆਪਾਂ ਥੋੜੀ ਜਗ੍ਹਾ 'ਚ ਵੀ ਕਰ ਸਕਦੇ ਹਾਂ।
ਠੀਕ ਹੈ ਜੀ।
ਜੇ ਆਪਣੇ ਕੋਲ ਜਗ੍ਹਾ ਤਾਂ ਹੈਗਾ ਹੀ, ਫਿਰ ਆਪਾਂ ਵੱਧ ਵਧਾ ਵੀ ਸਕਦੇ ਹਾਂ।
ਵਧਾ ਵੀ ਸਕਦੇ ਆ। ਤੇ ਕੀ ਨਾਮ ਬਾਈ ਜੀ ਇਹ ਬਾਈ ਬੱਕਰੇ ਦਾ ਆਪਣਾ ਧਰੇ?
ਇਹਦਾ ਹੈਗਾ ਵੀਰੇ ਰੈਂਬੋ।
ਰੈਂਬੋ ਨਾਲ।
ਪਿਓ ਹੈਗਾ ਜੀ ਸੁਲਤਾਨ।
ਠੀਕ ਹੈ ਜੀ।
ਆਪਣੇ ਢੈਪੀ ਪਿੰਡ ਨਾਲ ਹੀ।
ਅੱਛਾ ਜੀ।
ਉਹ ਬਾਈ ਤੋਂ ਲਿਆ ਸੀਗਾ ਜੀ ਇਹ ਬੱਚਾ।
ਠੀਕ ਆ।
ਹਾਂ ਹਾਂ।
ਰੈਂਬੋ ਨਾਲ ਜਾਣਿਆ ਜਾਂਦਾ ਦੋਸਤੋ, ਬਾਈ ਹਰਮਨ ਕੋਲੇ ਆ ਬੱਕਰਾ ਜੋ ਬਾਈ ਤੋਂ।
ਇਹਦਾ ਰਿਜ਼ਲਟ ਵੀ ਦਿਖਾ।
ਹਾਂ, ਇਹਦਾ ਰਿਜ਼ਲਟ ਆ, ਬੱਕਰੇ ਦਾ ਰਿਜ਼ਲਟ ਆ ਜੀ, ਹਨਾ?
ਹਾਂ, ਆਹ ਬੱਚਾ ਫਿਰਦਾ ਵੀਰੇ।
ਠੀਕ ਹੈ ਜੀ।
ਇਹ ਬੱਚਾ ਹੈਗਾ 12-13 ਦਿਨਾਂ ਦਾ ਹੀ ਇਹ।
ਆਹ ਵੇਖੋ ਦੋਸਤੋ। ਠੀਕ ਆ, ਬਹੁਤ ਵਧੀਆ ਰਿਜ਼ਲਟ ਆ। ਕੰਨਾਂ ਦੀ ਕੁਆਲਿਟੀ ਚੈੱਕ ਕਰੋ ਤੁਸੀਂ, ਆ ਮੱਤੇ ਦੀ ਤੁਸੀਂ ਚੈੱਕ ਕਰੋ ਦੋਸਤੋ, ਬਹੁਤ ਵਧੀਆ ਰਿਜ਼ਲਟ ਆ ਬੱਕਰੇ।
ਹੱਡ ਹੁੱਡ ਨਾ ਬਹੁਤ ਵੀਰੇ ਇਹਦੇ ਮਜ਼ਬੂਤ ਹੈ ਜੀ, ਗੋਡੇ ਗੁੱਡੇ ਨਾ।
ਹਾਂ, ਪੂਰਾ ਹੀ ਸੇਮ ਬਾਈ ਜੀ, ਬਹੁਤ ਵਧੀਆ ਜੀ।
ਹਾਂ, ਜਮਾ ਡਿੱਟੋ ਸੇਮ ਬੱਚਾ ਬੱਕਰੇ ਤੇ ਹੀ ਹੈ ਜੀ।
ਬੱਕਰੇ ਤੇ ਹੀ ਹੈ।
ਹਾਂ, ਜੇ ਕਿਸੇ ਨੇ ਲੈਣਾ ਵੀ, ਇਹ ਵੀ ਆਪਾਂ ਸੇਲ ਕਰ ਦਿਆਂਗੇ ਵੀਰੇ।
ਬੱਕਰਾ ਬੱਚੇ ਦਾ ਆ ਵੀ ਸੇਲ ਕਰਨਾ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲੋ ਦੋਸਤੋ, ਤੁਹਾਡੇ ਭਰਾਵਾਂ ਲਈ ਬਹੁਤ ਵਧੀਆ ਬਾਈ ਨੇ ਸੁਨੇਹਾ ਦਿੱਤਾ। ਤਿੰਨੇ ਹੀ ਮੇਰੇ ਬੱਕਰੀ ਪਾਲਕ ਵੀਰ ਆ ਜੋ ਨਵੇਂ ਕੰਮ ਨਾਲ ਕਿੱਤੇ ਵਾਲੇ ਇਸ ਨਾਲ ਜੁੜਨਾ ਚਾਹੁੰਦੇ ਆ, ਤੇ ਅਰਮਨ ਬਾਈ ਨਾਲ ਲਾਜ਼ਮੀ ਦਾ ਨੰਬਰ ਆਪਾਂ ਦਿੱਤਾ ਵੀਡੀਓ 'ਚ ਪਾਵਾਂਗੇ, ਤੇ ਬਾਈ ਨਾਲ ਲਾਜ਼ਮੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ ਤੁਸੀਂ। ਤੇ ਦੋਸਤੋ, ਨਵੀਆਂ ਨਵੀਆਂ ਵੀਡੀਓ ਵੇਖਣ ਲਈ ਆਪਣੇ ਫੇਸਬੁੱਕ ਪੇਜ ਨੂੰ ਤੇ YouTube channel ਨੂੰ ਫੋਲੋ ਸਬਸਕ੍ਰਾਈਬ ਲਾਜ਼ਮੀ ਕਰ ਲਿਆ ਕਰੋ। ਤੇ ਮਿਲਦੇ ਹਾਂ ਦੋਸਤੋ ਇਤਨਾ ਅਗਲੀ ਵੀਡੀਓ ਨਾਲ। ਧੰਨਵਾਦ ਅਰਮਨ ਬਾਈ ਜੀ।
ਓਕੇ ਬਾਈ।